ਬਪਤਿਸਮਾ ਕੀ ਆ? ਆ ਸਾਰੀਆਂ ਚੀਜ਼ਾਂ ਇੱਕ ਆਮ ਇਨਸਾਨ ਦੇ ਵਿੱਚ ਥੋੜੀ ਥੋੜੀ ਮਾਤਰਾ ਵਿੱਚ ਪਾਈਆਂ ਹੀ ਜਾਂਦੀਆਂ ਆ, ਬਾਈ ਬਲੱਡ ਟ੍ਰਾਂਸਫਰ ਹੋਈਆਂ ਆ, ਜੈਨੇਟਿਕ ਆ, ਜੀਨਸ ਆ ਸਾਡੇ ਅੰਦਰ ਇਹਨਾਂ ਚੀਜ਼ਾਂ ਦੇ। ਪਰ ਜਦੋਂ ਬਪਤਿਸਮਾ ਲਿਆ ਜਾਂਦਾ ਆ, ਇੱਕ ਇਨਸਾਨ ਜਦੋਂ ਪਾਣੀ ਦੇ ਅੰਦਰ ਜਾਂਦਾ ਆ, ਤਾਂ ਉਹ ਇੱਕ ਆਤਮਿਕ ਰੀਤੀ ਦੇ ਨਾਲ ਆਪਣੇ ਮਨ ਦੇ ਅੰਦਰ ਇਹ ਵਿਸ਼ਵਾਸ ਕਰਦਾ ਆ ਔਰ ਸਰੀਰਕ ਕਿਰਿਆ ਦੇ ਨਾਲ ਇਹ ਦਰਸਾ ਰਿਹਾ ਆ ਕਿ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਮੇਰੇ ਕਰੈਕਟਰ ਦੇ ਵਿੱਚ ਸੀ, ਉਹ ਇਨਸਾਨ ਖਤਮ ਹੋ ਰਿਹਾ ਆ, ਉਹ ਦੱਬਿਆ ਜਾ ਰਿਹਾ। ਉਹ ਇਹ ਜਿਹੜਾ ਪਾਣੀ ਆ, ਇਹ ਉਸ ਪੁਰਾਣੇ ਜੀਵਨ ਦੀ ਕਬਰ ਆ। ਤੇ ਜਦੋਂ ਉਹ ਪਾਣੀ ਚੋਂ ਬਾਹਰ ਆਉਂਦਾ ਆ, ਉਦੋਂ ਉਹ ਇੱਕ ਨਵੇਂ ਸਿਰਿਓਂ ਜਨਮਿਆ ਹੋਇਆ ਇਨਸਾਨ ਆ, ਜਿਹਦੇ ਵਿੱਚ ਆ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਸ ਲਈ ਬਪਤਿਸਮਾ ਲਿਆ ਜਾਂਦਾ ਆ ਕਿ ਪੁਰਾਣੀ ਇਨਸਾਨੀਅਤ ਦੇ ਵਿੱਚ ਮਰਨਾ ਤੇ ਨਵੀਂ ਇਨਸਾਨੀਅਤ ਦੇ ਵਿੱਚ ਜਨਮ ਲੈਣਾ ਔਰ ਡਿਕਲੇਅਰ ਕਰਨਾ ਕਿ ਮੈਂ ਮਰ ਚੁੱਕਿਆ। ਜਿੱਦਾਂ ਤੁਸੀਂ ਮੁਰਦੇ ਨੂੰ ਬਿਨਾਂ ਸਾੜਿਆਂ, ਬਿਨਾਂ ਦੱਬਿਆਂ, ਬਿਨਾਂ ਰੋੜਿਆਂ ਰੱਖ ਨਹੀਂ ਸਕਦੇ, ਡੈੱਡ ਬਾਡੀ ਨੂੰ ਤੁਸੀਂ ਰੱਖ ਨਹੀਂ ਸਕਦੇ, ਉਹਦਾ ਕੁਛ ਨਾ ਕੁਛ ਤੁਹਾਨੂੰ ਕਰਨਾ ਹੀ ਪੈਂਦਾ ਆ। ਇਸੇ ਤਰ੍ਹਾਂ ਪੁਰਾਣੀ ਇਨਸਾਨੀਅਤ ਨੂੰ ਤੁਸੀਂ ਨਾਲ ਕੈਰੀ ਨਹੀਂ ਕਰ ਸਕਦੇ, ਨਹੀਂ ਤਾਂ ਉਹਦੀ ਸੜੇਹਾਨ, ਉਹਦਾ ਮੁਸ਼ਕ, ਉਹਦੀ ਬੈਡ ਸਮੈਲ ਤੁਹਾਡੇ ਜੀਵਨ ਨੂੰ ਬਰਬਾਦ ਕਰ ਦਊਗੀ। ਇਸ ਲਈ ਉਸ ਪੁਰਾਣੀ ਇਨਸਾਨੀਅਤ ਨੂੰ ਬਪਤਿਸਮੇ ਦੇ ਪਾਣੀ ਦੇ ਹੇਠਾਂ ਦਫਨ ਕੀਤਾ ਜਾਂਦਾ ਹੈ। ਔਰ ਜਦੋਂ ਇਨਸਾਨ ਬਾਹਰ ਆਉਂਦਾ, ਉਸ ਪੁਰਾਣੀ ਇਨਸਾਨੀਅਤ ਤੋਂ ਬਿਨਾਂ ਹੁੰਦਾ ਆ ਉਹ, ਔਰ ਇੱਕ ਨਵਾਂ ਇਨਸਾਨ ਬਣਦਾ। ਇਸ ਲਈ ਬਪਤਿਸਮਾ ਲਿਆ ਜਾਂਦਾ ਆ। ਔਰ ਜਦੋਂ ਤੱਕ ਕਿਸੇ ਨੂੰ ਪਤਾ ਨਹੀਂ ਹੈ ਕਿ ਬਪਤਿਸਮਾ ਕਿਉਂ ਹੁੰਦਾ, ਉਹ ਓਨੀ ਦੇਰ ਤੱਕ ਬਪਤਿਸਮਾ ਲਵੇ ਨਾ। ਤੁਹਾਡੇ ਮਨ ਦਾ ਬਪਤਿਸਮਾ ਹੋਣਾ ਸਰੀਰ ਦੇ ਬਪਤਿਸਮੇ ਦੇ ਨਾਲੋਂ ਪਹਿਲਾਂ ਜ਼ਰੂਰੀ ਆ। ਬਹੁਤ ਸਾਰੇ ਲੋਕ ਆ, ਉਹਨਾਂ ਨੇ ਸਰੀਰਕ ਬਪਤਿਸਮਾ ਲਿਆ ਹੋਇਆ ਆ, ਪਰ ਉਹਨਾਂ ਨੇ ਮਨ ਦੇ ਅੰਦਰ ਹਾਲੇ ਪੁਰਾਣੇ ਇਨਸਾਨ ਨੂੰ ਜਿੰਦਾ ਹੀ ਰੱਖਿਆ ਆ। ਉਹ ਉਸ ਡੈੱਡ ਬਾਡੀ ਨੂੰ ਚੱਕੀ ਫਿਰਦੇ ਆ। ਉਹਨਾਂ ਦੇ ਅੰਦਰੋਂ ਉਹ ਬੈਡ ਸਮੈਲ, ਉਹ ਮੁਸ਼ਕ ਆਉਂਦਾ ਆ ਉਸ ਮੁਰਦੇ ਦਾ ਜਿਹੜਾ ਪੁਰਾਣਾ ਇਨਸਾਨ ਆ। ਕਈ ਵਾਰੀ ਉਹ ਚੰਗੀ ਗੱਲ ਕਰ ਰਹੇ ਹੁੰਦੇ ਆ, ਪਰ ਫਿਰ ਵੀ ਉਹਨਾਂ ਦੀ ਚੰਗੀ ਗੱਲ ਚੋਂ ਗੰਦੀ ਦੁਰਗੰਧ ਆ ਰਹੀ ਹੁੰਦੀ ਆ।
ਕਿਉਂਕਿ ਉਹਨਾਂ ਨੇ ਹਾਲੇ ਮੁਰਦੇ ਨੂੰ ਦਫਨ ਨਹੀਂ ਕੀਤਾ। ਇਸ ਲਈ ਆਪਣੇ ਬੱਚਿਆਂ ਨੂੰ ਬਪਤਿਸਮੇ ਦੇ ਬਾਰੇ ਵਿੱਚ ਸਿਖਾਓ। ਜਿਨ੍ਹਾਂ ਨੇ ਬਪਤਿਸਮਾ ਲਿਆ, ਉਹ ਆਪਣੇ ਪਰਿਵਾਰਾਂ ਨੂੰ ਸਿਖਾਓ ਕਿ ਬਪਤਿਸਮਾ ਕੀ ਆ। ਬਪਤਿਸਮਾ ਜਿਹੜਾ ਦੂਜਾ ਤਿਮੋਥੀਅਸ ਆ, ਉਹਦਾ ਆਪਾਂ ਤਿੰਨ ਨੰਬਰ ਅਧਿਆਏ ਪੜ੍ਹਿਆ ਆ, ਉਹਦੀ ਇੱਕ ਤੋਂ ਪੰਜ ਨੰਬਰ ਪੰਕਤੀ ਵਿੱਚ ਆ ਸਾਰੀਆਂ ਚੀਜ਼ਾਂ ਤੋਂ ਆਜ਼ਾਦੀ ਪ੍ਰਾਪਤ ਕਰਨੀ ਹੀ ਬਪਤਿਸਮਾ ਆ। ਪਰਮੇਸ਼ਵਰ ਦੇ ਸੁਭਾਅ ਵਿੱਚ ਜਨਮ ਲੈਣਾ ਬਪਤਿਸਮਾ ਆ, ਔਰ ਉਸ ਪ੍ਰਕਿਰਿਆ ਨੂੰ ਸਰੀਰਕ ਤੌਰ ਤੇ ਪੂਰਿਆਂ ਕਰਨਾ, ਪਰਮੇਸ਼ਵਰ ਦੇ ਹੁਕਮ ਨੂੰ ਮੰਨਣਾ, ਜਲ ਦੇ ਵਿੱਚ ਦਫਨ ਹੋਣਾ ਔਰ ਜਲ ਤੋਂ ਔਰ ਆਤਮਾ ਤੋਂ ਜਨਮ ਲੈਣਾ ਬਪਤਿਸਮਾ ਆ।